कल रात भी ਤੁਸੀਂ ਮੇਰੇ ਨਾਲ ਹੀ ਸੀਗੇ ਤੇ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਬਹੁਤ ਸ਼ਾਰਟ ਨੋਟਿਸ ਤੇ ਤੁਸੀਂ ਇਸ ਬਹੁਤ ਗੰਭੀਰ ਮੁੱਦੇ ਨੂੰ ਕਵਰ ਕਰ ਰਹੇ ਇੰਨਾ ਕੁ ਅਸਰ ਹੋ ਗਿਆ ਕੱਲ ਵਾਲਾ ਜੋ ਸੀ ਜੋ ਹੁਣ ਚੇਂਜਸ ਹੋਈਆਂ ਨੇ ਮੈਂ ਪਤਾ ਕੀਤਾ ਸੀ ਜੋ ਮਿਨਿਸਟਰੀ ਵੱਲੋਂ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਉਹ ਜਿਹੜੇ ਜਹਾਜ਼ ਜਿਹੜਾ 10 ਵਜੇ ਆਊਗਾ ਪਿਛਲੀ ਵਾਰ ਉਹਨੂੰ ਦੂਸਰੇ ਟਰਮੀਨਲ ਵਾਲੇ ਪਾਸੇ ਖੜਾ ਕੇ ਉਧਰੋਂ ਹੀ ਸਾਰੇ ਬੰਦਿਆਂ ਨੂੰ ਕਲੀਅਰ ਕਰਕੇ ਬਾਹਰ ਛੱਡ ਦਿੱਤਾ ਸੀ ਇਸ ਵਾਰ ਉਹ ਟਰਮੀਨਲ ਤੇ ਆਊਗਾ ਕਿ ਉਹਦੇ ਚੋਂ ਜਿੰਨੇ ਪੰਜਾਬੀ ਨੇ 67 67 ਉਹਨਾਂ ਨੂੰ ਤੇ ਇਹ ਇਮੀਡੀਏਟਲੀ ਬਾਹਰ ਕਿਉਂਕਿ ਉਹ ਉਹਦੇ ਮਾਪਿਆਂ ਵੀ ਆਏ ਹੋਣਗੇ ਜਾਂ ਸਾਡੀਆਂ ਵੀ ਗੱਡੀਆਂ ਤਿਆਰ ਨੇ ਜਿੱਥੇ ਇੱਥੇ ਵੀ ਜਾਣਾ ਉਹਨਾਂ ਨੇ ਛੱਡ ਗਿਆ ਬਾਈ ਰੋਡ ਵਾਲੇ ਜੇ ਹਰਿਆਣਾ ਵਾਲੇ ਨੇ ਕੋਈ ਤਾਂ ਉਹਨਾਂ ਨੂੰ ਵੀ ਬਾਹਰ ਆਫਰ ਅਸੀਂ ਦਿੱਤੀ ਕਿ ਤੁਸੀਂ ਬਾਹਰ ਆ ਕੇ ਅਜ ਤੋ ਹਰਿਆਣੇ ਵੀ ਛੱਗਿਆ ਵਾ ਬਾਕੀ ਗੋਆ ਗੁਜਰਾਤ ਕੁਝ ਹੋਰ ਸਟੇਟਾਂ ਦੇ ਨੇ ਉਹਨਾਂ ਨੂੰ ਅੰਦਰ ਹੀ 에어ਪੋਰਟ ਦੇ ਅੰਦਰ ਹੀ ਰਹਿائش ਦਾ ਪ੍ਰਬੰਧ ਹੋ ਗਿਆ ਖਾਣੇ ਦਾ ਪ੍ਰਬੰਧ ਤਾਂ ਸਾਰਿਆਂ ਦਾ ਹੀ ਹੋ ਗਿਆ ਉਹ ਤਾਂ ਸਾਰਿਆਂ ਦਾ ਹੀ ਕਿਉਂਕਿ ਇਹ ਧਰਤੀ ਉਹ ਧਰਤੀ ਹੈ ਜਿੱਥੇ 1 ਲੱਖ ਬੰਦਾ ਹਰ ਰੋਜ਼ ਲੰਗਰ ਛਕਦਾ ਦਰਬਾਰ ਸਾਹਿਬ ਤੇ ਗੁਰੂ ਰਾਮਦਾਸ ਜੀ ਦੀ ਧਰਤੀ ਹੈ ਇੱਥੋਂ ਕੋਈ ਭੁੱਖਾ ਨਹੀਂ ਜਾਣਾ ਚਾਹੀਦਾ ਜਿਹੜਾ ਨਿਸ਼ਾਨ ਸਾਹਿਬ ਦਾ ਜਿਹੜਾ ਝੂਲਦੇ ਨਿਸ਼ਾਨ ਰਣ ਪੰਥ ਮਹਾਰਾਜ ਕੇ ਜਿਹੜਾ ਝੂਲਦਾ ਫੈਰਾਉਂਦਾ ਹੋਇਆ ਜਿਹੜਾ ਝੰਡਾ ਹੈ ਨਾ ਉਹ ਅਸਲ 'ਚ ਇਹ ਸੰਕੇਤ ਦਿੰਦਾ ਨਿਸ਼ਾਨ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਦਾ ਜਿਹੜਾ ਗੁਰੂ ਸਾਹਿਬ ਨੇ ਬਣਾਇਆ ਸੀ ਨਾ ਕਨਸੈਪਟ ਉਹ ਇਹ ਸੀਗਾ ਕਿ ਭਾਵੇਂ ਕੋਈ ਪਰਦੇਸੀ ਹੈ ਭਾਵੇਂ ਕੋਈ ਕਿਤੇ ਕੋਈ ਜਾ ਰਿਹਾ ਕੋਈ ਗੋੜਾ ਗਾੜੀ 'ਤੇ ਜਾਂਦੇ تھے ਲੋਕ ਪੈਗਲ-ਪੈਗਲ ਵੀ ਜਾਂਦੇ ਕਿ ਇਸ ਕੋ ਫੋਲੋ ਕਰਕੇ ਆਪ ਹਾਂ ਆ ਜਾਈਏ ਯਹਾਂ 'ਤੇ ਆਪਕੋ ਰੋਟੀ ਔਰ ਰਿਹਾਇਸ਼ ਦੋਨੋ ਮਿਲੇਗਾ ਇਸ ਧਰਤੀ 'ਤੇ हमारे बच्चे ही आ रहे हैं तो यहाँ से कोई भूखा नहीं जा सकता हम प्रबंध करें और रहने का प्रबंध भी उनका डी सी हो गया उनका रहने का चार पाँच घंटे जितने घंटे भी उन्होंने रहना साढ़े छः बजे उनकी फ्लाइट है वापस दिल्ली के लिए आगे उनकी फिर गोवा के लिए किसी गुजरात के लिए वो मिनिस्ट्री ऑफ एक्सटर्नल फेयर ने करवा दी कर, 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 है अमृतसर नज़दीक पड़ता है, है, है।, है इसीलिए रहे तो फिर जब हम अमेरिका के लिए फ्लाइट शुरू करने के बारे में बोलते हैं तब भी तो नज़दीक पड़ता है ना तो यहाँ से अमेरिका के लिए फ़्लाइट शुरू करवा दें बीजेपी वाले आठ दस घंटे का हमारा दिल्ली का रास्ता कम हो जाएगा और फिर ऊपर जहाँ दिल्ली से दूर पड़ता है फिर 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 इधर जाते हैं तो ये अगर नज़दीक पड़ता है तो, तो यहाँ से अमेरिका के लिए कनेडा के लिए फ्लाइट क्यों नहीं शुरू करवाते ये कोई तर्क है कि अमृतसर नज़दीक पड़ता है क्या ट्रंप ने पैंतीस मिनट का और तेल नहीं डाला उसमें पैंतीस मिनट है दिल्ली यहाँ से ये तो मतलब चलो बीजेपी वाले हैं उनका बोलने दो क्या ਕੀ ਕੋਈ ਆਬਜੈਕਸ਼ਨ ਪੈ ਗਈ ਕਿ ਪੀਡੀਐਫ ਤੋਂ ਬੰਦ ਕੇ ਲਿਆਇਆ ਹੈ ਇਸ ਵਾਰ ਕੋਈ ਇਸ ਨੂੰ ਲੈ ਕੇ ਕੋਈ ਦੇਖੋ ਸਾਡੇ ਕੋਲੇ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਅਜੇ ਤੱਕ ਆਈ ਨਹੀਂ ਕਿ ਉਹਨਾਂ ਨੂੰ ਬੇੜੀਆਂ ਲਾਈਆਂ ਹੋਈਆਂ ਨੇ ਜਾਂ ਹਾਥਕੜੀਆਂ ਲਾਈਆਂ ਹੋਈਆਂ ਨੇ ਪਰ ਇਹ ਨੈਸ਼ਨਲ ਲੈਵਲ ਤੇ ਮੋਦੀ ਸਾਹਿਬ ਨੂੰ ਇਹ ਮੁੱਦਾ ਪਰਸੋ ਟਰੰਪ ਕੋਲੇ ਚੱਕਣਾ ਚਾਹੀਦਾ ਸੀ ਕਿ ਜੇ ਤੁਸੀਂ ਭੇਜ ਹੀ ਰਹੇ ਹੋ ਅਸੀਂ ਆਪਣੇ ਜਹਾਜ਼ ਭੇਜ ਦਿੰਨੇ ਹਾਂ ਬਾਕੀ ਦੇਸ਼ ਆਪਣੇ ਜਹਾਜ਼ ਭੇਜ ਰਹੇ ਨੇ ਅੱਪਾ ਕਿਉਂ ਉਹਨਾਂ ਦੇ ਸੈਨਿਕ ਚ ਆ ਜਿੱਤੇ ਉਤਰ ਜੰਦ ਸਿੰਘ ਸਾਹਿਬ ਤੁਹਾਡੀ ਤੁਹਾਡੀ ਗੱਲ ਜਿਹੜਾ ਤੁਹਾਡੇ ਜਿਹੜਾ ਅਸਰ ਆ ਹਾਂ ਇਹਦਾ ਰਿਪੋਰਟ ਮੈਟ ਆਇਆ ਤੁਸੀਂ ਹਾਂ ਇਹ ਹੀ ਗੱਲ ਦੱਸਿਆ ਕਿ ਅਸੀਂ ਪੰਜਾਬ ਵਾਲਿਆਂ ਨੂੰ ਜਾਂ ਬਾਈ ਰੋਡ ਵਾਲਿਆਂ ਨੂੰ ਇੱਥੇ ਕਲੀਅਰ ਕਰ ਦਾਂਗੇ ਤੇ ਬਾਕੀਆਂ ਨੂੰ ਅਸੀਂ 6:30 ਵਜੇ ਵਾਲੀ ਫਲਾਈਟ ਤੇ ਦਿੱਲੀ ਲੈ ਕੇ ਜਾਵਾਂਗੇ ਸਰ ਨੰਬਰ ਹੋਇਆ ਨਾ ਤੁਸੀਂ ਗੱਲ ਕਰਦੇ ਨਾਲ ਜੀ ਗੱਲ ਵੀ ਨਹੀਂ ਗੱਲ ਨਿਰੰਤਰ ਜਾ ਰਹੀ ਹੈ ਮੈਂ ਤਾਂ ਹਜੇ ਵੀ ਕਹਿਣਾ ਕਿ ਇਹਨੂੰ ਡਾਇਵਰਟ ਕਰ ਲਓ ਸਰ ਲਾਸਟ ਟਾਈਮ ਹਾਂ ਜੀ ਇਹਨਾਂ ਸਾਨੂੰ ਐ ਸਮਝਦੇ ਨੇ ਪਤਾ ਨਹੀਂ 17 ਸਾਲ ਦਾ ਸੀ ਉਹ ਜਹਾਜਾਂ ਚੜਨ ਲੱਗੇ ਸੀ ਠੀਕ ਹੈ ਨਾ ਕੱਲੇ ਕੱਲੇ ਜਹਾਜ ਦਾ ਨਕਸ਼ਾ ਪਤਾ ਮੈਨੂੰ ਵੀ ਆ ਜਿਹੜਾ ਏਅਰਬੱਸ ਹੈ ਜਾਂ ਇਹ ਬੋਇੰਗ ਹੈ ਜਾਂ ਕੀ ਹੈ ਤੇ ਐ ਤੇ ਫਰਜ ਕਰ ਲੋ ਇੱਥੇ ਧੁੰਦ ਪੈ ਗਈ ਫੇਕੀ ਕਰੋਗੇ ਲਾਹੌਰ ਲਾਉਂਗੇ ਉਹਨੂੰ ਫੇਰ ਵੀ ਤਾਂ ਜੈਪੁਰ ਲਾਉਂਗੇ ਫੇਰ ਵੀ ਡਾਇਵਰਟ ਕਰੋਗੇ ਚੰਡੀਗੜ੍ਹ ਜਾ ਕਿਤੇ ਕਰੋਗੇ ਕਿਤੇ ਡਾਇਵਰਟ ਕਰਦੇ ਆ ਜਦੋਂ ਧੁੰਦ ਪੈ ਜਾਂਦੀ ਹੈ ਨਾ ਅੱਜ ਅਮਰਸਰ ਮੇ ਕੋਈ ਫਲਾਈਟ ਨਹੀਂ ਉਤਰੀ ਵਾ ਯਹਾਂ ਸੇ ਵਾਪਸ ਦਿੱਲੀ ਯਹਾਂ ਸੇ ਵਾਪਸ ਉਤਾਰ ਉਤਰਨਾ ਪੜਾ ਜੈਪੁਰ ਐਵੇਂ ਹੋ ਜਾਂਦਾ ਨਾ ਫਿਰ ਹੁਣ ਕਿਉਂ ਨਹੀਂ ਹੋ ਸਕਦਾ ਅਜੇ ਵੀ ਹੋ ਸਕਦਾ ਜੇ ਨੀਅਤ ਹੋਵੇ ਤਾਂ ਉਹਨੂੰ ਤੂੰ ਦਿੱਲੀ ਉਤਾਰ ਲਓ ਹਿੰਡਨ ਉਤਾਰ ਲਓ ਹਾਂ ਇੰਨਾ ਕਿ ਮੈਨੂੰ ਪਤਾ ਲੱਗਿਆ ਕਿ ਉਹ ਇਸ ਗੱਲ ਤੇ ਸਹਿਮਤ ਨੇ ਕਿ ਸਾਨੂੰ ਮਤਲਬ ਸਿਵਲ 에어ਪੋਰਟ ਤੇ ਖਾਸ ਤੌਰ ਤੇ ਬਾਰਡਰ ਵਾਲੇ 에어ਪੋਰਟ ਤੇ ਕਿਸੇ ਦਾ ਸੈਨਿਕ ਜਹਾਜ਼ ਉਤਾਰਨਾ ਉਹ ਵੀ ਅਮਰੀਕਾ ਵਰਗੇ ਕੰਟਰੀ ਦਾ ਜਿਹੜਾ ਦੁਨੀਆ ਦਾ ਸਰਪੰਚ ਕਹਾਉਂਦਾ ਆਪਣੇ ਆਪ ਨੂੰ ਤਾਂ ਇਹ ਗਲਤ ਹੈ ਤੁਹਾਡੀ ਦੇਸ਼ ਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ ਚਲੋ ਸਾਡੇ ਤਾਂ ਜਵਾਕ ਨਹੀਂ ਜੀ ਮੈਂ ਤਾਂ ਉਹਨਾਂ ਨੂੰ ਸੰਭਲੂਗਾ ਕੋਈ ਨਾ ਸਿਸਟਮ ਤੋਂ ਰੁੱਸ ਕੇ ਗਏ ਸੰਭਾਲ ਲਾਂਗੇ ਕੋਈ ਇੱਜ਼ਤ ਮਾਣ ਨਾਲ ਇੱਥੇ ਰੱਖਾਂਗੇ ਕੋਈ ਉਹ ਕ੍ਰਿਮੀਨਲ ਸਾਡੇ ਦੇਸ਼ ਦੇ ਕ੍ਰਿਮੀਨਲ ਤਾਂ ਨਹੀਂ ਆ ਕਿ ਨਾ ਪਰ ਉਹਨਾਂ ਦੇ ਮੁਲਕ ਚ ਉਹ ਨਾ ਕਿਵੇਂ ਨਾ ਕਿਵੇਂ ਰੋਟੀ ਰੋਜੀ ਵਾਸਤੇ ਆਮ ਕਰਾ ਦੇ ਮੁੰਡੇ ਨੇ ਜੀ ਮੀਡਲ ਕਲਾਸ ਆ ਸਾਰੀ ਗਏ ਹੋਣਗੇ ਪਰ ਘਟੂ ਘਟਾ ਇੱਥੇ ਤਾਂ ਇੱਜ਼ਤ ਦੇਦੀ ਹੈ ਨਾ ਪਰ ਅੰਮ੍ਰਿਤਸਰ ਨੂੰ ਕਿਉਂ ਚੁਣੀ ਜਾਂਦੇ ਤੁਸੀਂ ਪੰਜਾਬ ਨੂੰ ਹੀ ਕਿਉਂ ਚੁਣ ਜੋਂ ਜੇ ਨੇੜੇ ਪੈਂਦਾ ਆਰ ਪੀ ਸਿੰਘ ਜੀ ਉਧਰੋਂ ਫਿਰ ਅਹਮਦਾਬਾਦ ਵੀ ਨੇੜੇ ਪੈਂਦਾ ਸੀਐਲ ਸਾਹਿਬ ਦੇ ਨੇ ਇੱਥੇ ਕਰੋਗੇ ਉਸੇ ਕਰੋਗੇ ਉੱਥੇ ਕਰੋਗੇ ਇੱਥੇ ਜੀ ਸਾਰੇ ਨਾਲੇ ਐਸੀ ਕੰਮ ਵਸਤੀ ਆ ਮੈਂ ਤਾਂ ਕੱਲ ਦਾ ਬੈਠਾ ਯੋਗ ਆ ਰਹੇ ਅੱਜ ਰਮਨਦੀਪ ਮਿੱਟੂ ਵੀ ਆ ਰਹੇ ਮਸਾਲੇ ਉਹ ਆਜੇ ਸਪੈਸ਼ਲੀ ਇੱਥੇ ਆਣੇ ਨੇ ਜੀ ਰੀਲ ਮੰਤਰੀ ਹਵਾਈ ਜਾ ਜਾਤਾ ਕਿ ਮੈਂ ਆਜੂ ਰੀਲ ਉਹਨਾਂ ਕੋਲ ਮੈਂ ਕਰ ਰੀਲ ਦਾ ਵੀ ਛੋਟਾ ਰਾਜ ਮੰਤਰੀ ਕੋਈ ਉਹ ਕੋ ਨੂੰ ਕੋਈ ਫਾਟ ਫੂਟ ਕੋਈ ਪੜਪੜ ਬਣਾਉਣਾ ਉਹ ਬਣਾ ਲੈਣੇ ਹਜੇ ਕੰਮਾਂ ਚੰਕ ਕਿੱਥੇ ਕਰਦੇ ਹੋ ਸੀਐਮ ਸਾਹਿਬ ਜਿਹੜੇ ਰਿਪੋਰਟ ਹੋਏ ਨੇ ਉਹਨੂੰ ਕਿਹਾ ਪੰਜਾਬ ਸਰਕਾਰ ਨੌਕਰੀ ਦੇਗੀ ਜਾਂ ਕੋਈ ਓਪਰਚੁਨਿਟੀ ਦੇਗੀ ਪਹਿਲਾਂ ਤਾਂ ਇਹ ਦੇਖਾਂਗੇ ਵੀ ਕਿਉਂ ਗਏ ਕਿਹੜੇ ਕਿਹੜੇ ਝੰਟਾ ਨੇ ਉਹਨਾਂ ਨੂੰ ਚਾਂਸੇ 'ਚ ਲਿਆ ਜਾਂ ਕਿੰਨੇ ਪੈਸੇ ਲਏ ਜੋ ਉਹਨਾਂ ਦਾ ਪੈਸਿਆਂ ਦਾ ਵੀ ਰਿਕਵਰੀ ਕਰਵਾਉਣ ਦੀ ਕੋਸ਼ਿਸ਼ ਕਰਨ। ਮਿਲਿਆ ਫੈਮਿਲੀ ਮੈਂਬਰ ਤੋਂ ਮਿਲਿਆ ਜਿਹੜੇ ਆਏ ਨੇ ਇੱਕ ਦੋ ਦੇ ਫੋਨ ਆਏ ਮੈਨੂੰ ਤੇ ਆਉਣਗੇ ਇੱਥੇ ਸ਼ਾਮ ਨੂੰ ਜੀਐਮ ਸਾਹਿਬ ਇੱਕ ਮਿੰਟ ਇੱਕ ਮਿੰਟ ਫਿਰ ਉਸ ਤੋਂ ਬਾਅਦ ਜੋ ਕੰਮ ਕਰ ਸਕਦੇ ਨੇ ਅਸੀਂ ਉਹਨਾਂ ਨੂੰ ਆਪਰਚੂਨਿਟੀ ਦੇਵਾਂਗੇ ਜੇ ਕੋਈ ਕੰਪੀਟੀਸ਼ਨ ਦਾ ਐਗਜ਼ਾਮ ਦੇ ਕੇ ਪਾਸ ਹੋ ਕੇ ਨੌਕਰੀ ਲੈਣ ਦੇ ਕਾਬਿਲ ਹੈ ਤਾਂ ਨੌਕਰੀ ਵੀ ਦੇ ਦਾਂਗੇ। ਜੇ ਕੋਈ ਕਹਿੰਦਾ ਮੈਂ ਉੱਥੇ ਜੀ ਆਹ ਕੰਮ ਸਿੱਖ ਕੇ ਆਇਆ ਮੈਂ ਉਹ ਤੇ ਰੈਸਟੋਰੈਂਟ ਚ ਕੰਮ ਕਰਦਾ ਸੀ ਮੈਂ ਰੈਸਟੋਰੈਂਟ ਖੋਲਣਾ ਚਾਹਣਾ ਖੋਲ ਅਸੀਂ ਆਪੋਰਚਾਪਪ ਆਪੋਰਚੂਨਿਟੀ ਦੇ ਦਿੰਦੇ ਹਾਂ ਇਨਮਾ ਪੰਜਾਬ ਦੇ ਵਿੱਚ ਵੀ ਤੁਸੀਂ ਦੇਖੋ ਕਿ ਅੰਮ੍ਰਿਤਸਰ ਨੂੰ ਹੀ ਕਿਉਂਕਿ ਮੁਹਾਲੀ 에어ਪੋਰਟ ਨਹੀਂ ਆ ਸਕਦਾ ਟਰਾਈ ਸਿਟੀ ਹੈ ਪੰਚਕੁਲਾ ਹਰਿਆਣਾ ਨਾਲ ਪੈਂਦਾ ਤੇ ਇਹ ਦੇਖਿਆ ਗਿਆ ਕਿ ਧਾਰਮਿਕ ਰਾਜਧਾਨੀ ਹੈ ਅੰਮ੍ਰਿਤਸਰ ਦੂਜੇ ਪਾਸੇ ਪਾਕਿਸਤਾਨ ਨਾਲ ਬਾਰਡਰ ਸਾਂਝਾ ਤਾਂ ਇੰਨੇ ਨਾਜ਼ੁਕ ਥਾਂ ਦੇ ਉੱਪਰ ਹੀ ਕੋਈ ਲੈਸ ਦੇਣਾ ਚਾਹੁੰਦੇ ਕਿ ਅੰਮ੍ਰਿਤਸਰ ਹੀ ਚਣਿਆ ਗਿਆ ਕਿਉਂਕਿ ਮੁਹਾਲੀ 에어ਪੋਰਟ ਹੋ ਸਕਦਾ ਵੀ ਹੋ ਸਕਦਾ ਜੇ ਕਈਆ ਪਾਉ ਵੀ ਟਰਾਈ ਸਿਟੀ ਜਾਂ ਦੂਜੇ ਪਾਸੇ ਪੰਚਕੁਲਾ ਨਾਲ ਪੈਂਦਾ ਹਰਿਆਣਾ ਦਾ ਤਰਨਾਲ ਨਾਲ ਪੈਂਦਾ ਇੱਕ ਪਾਰਟੀ ਹੁੰਦੀ ਸੀ ਉਹ ਕੰਸੀ ਰਾਜ ਕਰਾਂਗੇ 25 ਸਾਲ ਉਨੇ ਅੰਮ੍ਰਿਤਸਰ ਨਾਲ ਮੱਥਾ ਲਾ ਲਿਆ 25 ਬੱਧੇ ਨਹੀਂ ਰਹਿਿਆ ਜੇ ਉਹਦੇ ਕੋਲੇ ਜੇ ਉਹਨਾਂ ਨੂੰ ਕੋਈ ਕਮੇਟੀ ਵੀ ਬਣਾਉਣੀ ਹੋਵੇ ਨਾ ਪੰਜ ਮੈਂਬਰੀ ਬਣਾ ਦੇ ਕਿਉਂਕਿ 11 ਹੈ ਹੀ ਨਹੀਂ ਉਹਨਾਂ ਕੋਲੇ ਸੋ ਇਹ ਧਰਤੀ ਨਾਲ ਮੱਥਾ ਜੇ ਕੋਈ ਲਾਊਗਾ ਤਾਂ ਫਿਰ ਮਿਲ ਜਾਂਦੀਆਂ ਵੱਡੇ-ਵੱਡੇ ਲਾ ਕੇ ਦੇਖ ਲਿਆ ਮੱਥਾ ਇੱਥੇ ਤੇ ਨਾਮੋ ਨਿਸ਼ਾਨ ਮਿਟ ਜਾਂਦੇ ਮੈਂ ਤਾਂ ਹੀ ਉਹ ਕਹਿੰਦਾ ਸਾਡੀ ਪਵਿੱਤਰ ਸ਼ਹਿਰ ਨੂੰ ਸਾਡੇ ਨੂੰ ਡਿਟੈਂਸ਼ਨ ਸੈਂਟਰ ਨਾ ਬਣਾਓ ਜਾ ਡਿਪੋਰਟ ਡਿਪੋਰਟ ਸੈਂਟਰ ਨਾ ਬਣਾ ਉਹ ਵੀ ਇੱਥੇ ਆਉਂਦੇ ਆ ਤੇ ਅੰਮ੍ਰਿਤਸਰ ਸਾਹਿਬ ਜੋ ਹੈ ਉਹਨੂੰ ਦਰਗਿਆਨਾ ਮੰਦਰ ਦਰਬਾਹਰ ਦਰਬਾਰ ਸਾਹਿਬ ਆਪਣਾ RAM ਪੀਰਥ ਜਲਿਆਂਵਾਲਾ ਬਾਗ ਹੈ ਨਾ ਆਜ਼ਾਦੀ ਦਾ ਮਿਊਜ਼ੀਅਮ ਗੋਬਿੰਦਗੜ ਫੋਰਟ ਵਾਸਤੇ ਜਾਣਾ ਜਾਂਦਾ ਅੰਮ੍ਰਿਤਸਰ ਟੈਕਸਟਾਈਲ ਵਾਸਤੇ ਜਾਣਾ ਜਾਂਦਾ ਤੇ ਤੁਸੀਂ ਆਹ ਕਿਹੜੇ ਕੰਮਾਂ ਵਾਸਤੇ ਸਾਡੀ ਸਾਨੂੰ ਮਸ਼ਹੂਰ ਕਰ ਰਹੇ ਹੋ ਮੈਂ ਹੀ ਇਤਰਾਜ਼ ਕਰ ਰਿਹਾ ਸੈਂਟਰ ਕੋਲੇ ਕਿ ਤੁਹਾਡੇ ਕੋਲੇ ਹੋਰ 에어ਪੋਰਟ ਹੈਗੇ ਨੇ 에어ਬੇਸ ਹੈਗੇ ਨੇ ਬਹੁਤ ਬਹੁਤ 에어ਬੇਸ ਨੇ ਉੱਥੇ ਲਾ ਲਓ ਪਰ ਤੁਸੀਂ ਕਿਉਂ ਇਸ ਤਰ੍ਹਾਂ ਇੱਕ ਪਵਿੱਤਰ ਸ਼ਹਿਰ ਨੂੰ ਜਿਹੜਾ ਇਹ ਮੈਨੂੰ ਇਹ ਦੱਸ ਦੇਣ ਵੀ ਵੈਟਿਕਨ ਸਿਟੀ 'ਚ ਉਤਰ ਦੇ ਦੇਣਗੇ ਉਹ ਜੇ ਕੋਈ ਉੱਥੋਂ ਦੇ ਕੋਈ ਹੋਏ ਇਲਿਗਲ ਆ ਤਾਂ ਵੈਟਿਕਨ ਸਿਟੀ 'ਚ ਉਤਰ ਦੇ ਦੇਣਗੇ ਜਹਾਜ਼ ਦੇ ਦਿਓ ਜਵਾਬ ਖਾਲਸਾ ਸੀਰ ਦਾ ਇਹ ਮੈਟਰ ਨੂੰ ਆਪਣੇ ਹੈਂਡਿਕਸ ਹਿਸਾਬ ਨਾਲ ਲਿਆ ਕੱਲ ਸ਼ਾਮ ਨੂੰ 7 ਵਜੇ ਤੋਂ ਤੁਸੀਂ ਕੱਲ ਇੱਥੇ ਅੰਮ੍ਰਿਤਸਰੋਂ ਲਿਆ ਹੈ ਉਸ ਦੋਵਾਰਾ ਲੱਗਦਾ ਹੈ ਕਿ ਇਹਨਾਂ ਨੂੰ ਵੀ ਹਿਲਜੁਲ ਕਰਨੀ ਚਾਹੀਦੀ ਸੀਗੀ ਕੇਂਦਰ ਸਰਕਾਰ ਨੂੰ ਉਸ ਲੈਵਲ ਤੇ ਕਿਉਂਕਿ ਇੱਕ ਸਟੇਟ ਦਾ ਸੀਐਮ ਇੱਥੇ ਆ ਕੇ ਲਗਾਤਾਰ ਇਸ ਮੈਟਰ ਨੂੰ ਦੇਖ ਰਿਹਾ ਹੈ ਨਹੀਂ ਕਰਨਗੇ ਹਿਲਜੁਲ ਤਾਂ ਫਿਰ ਨਾ ਕਰਨ ਕੋਈ ਪ੍ਰੋਬਲਮ ਨਹੀਂ ਮੈਂ ਕੋਈ ਉਹਨਾਂ ਤੋਂ ਕੋਈ ਭੀਖ ਥੋੜੀ ਮੰਗ ਰਿਹਾ ਠੀਕ ਹੈ ਨਾ ਸਾਡੇ ਤਾਂ ਸਾਰੀ ਦੁਨੀਆ ਚ ਪੰਜਾਬੀ ਰਹਿੰਦੇ ਆ ਨਿਊਜ਼ੀਲੈਂਡ ਤੋਂ ਦੁਨੀਆ ਸ਼ੁਰੂ ਹੋ ਜਾਂਦੀ ਹੈ ਬਲਕਿ ਫਿਜੀ ਤੋਂ ਹੋ ਜਾਂਦੀ ਹੈ ਉਹ ਬੈਸਟ ਕੋਸਟ ਤੱਕ ਪੰਜਾਬੀ ਨੇ ਪੁਰ ਕਾਮਯਾਬ ਪੰਜਾਬੀ ਨੇ ਕੋਈ ਪੀਕ ਨਹੀਂ ਮੰਗਦਾ ਉੱਥੇ ਕੋਈ ਪੰਜਾਬੀ ਕਦੇ ਪੀਕ ਮੰਗਦਾ ਨਹੀਂ ਕਿਹਾਣਾ ਤੁਸੀਂ ਕਾਮਯਾਬ ਨੇ ਉਹਨਾਂ ਦੇ ਅੰਦਰ 2 200 3 300 ਗੋਰੇ ਕੰਮ ਕਰਦੇ ਐ ਇੱਥੋਂ ਪਤਾ ਨਹੀਂ 20 20 ਰੁਪਏ ਲੈ ਕੇ ਗਏ ਸੀ ਕੀ ਕਰਕੇ ਗਏ ਸੀ ਕਿਵੇਂ ਗਏ ਸੀ ਹਾਲਾਤਾਂ ਚ ਪਰ ਇਹ ਦੇਖ ਲੈਣਾ ਚਾਹੀਦਾ ਉਹਨਾਂ ਨੂੰ ਕਿ ਪੰਜਾਬ ਨੂੰ ਬਦਨਾਮ ਨਾ ਕਰੋ ਪੰਜਾਬੀਆਂ ਨੂੰ ਬਦਨਾਮ ਨਾ ਕਰੋ ਜਾ ਫਿਰ ਪੰਜਾਬੀਆਂ ਤੇ ਗੁੱਸਾ ਨਾ ਕੱਢੋਗੇ ਤੁਸੀਂ ਸਾਨੂੰ ਜਿਤਾਉਂਦੇ ਨਹੀਂ ਕੀ ਕਹ ਡੈਮੋਕ੍ਰੇਸੀ ਐ ਉਹ ਚੰਗੀਆਂ ਨੀਤੀਆਂ ਚੰਗਾ ਆ ਆ ਕੰਮ ਜਿਤਣ ਨੇ ਜਿਹੜੇ ਕਰ ਰਹੇ ਆ 2027 ਚ ਕਿਹੜੇ ਮੂੰਹ ਨਾਲ ਆਉਣਗੇ ਫਿਰ ਇੱਥੇ ਵੀ ਅਸੀਂ ਇੱਥੇ ਭੇਜੇ ਸੀਗੇ ਹਰ ਪਿੰਡ ਚ ਉਹਨਾਂ ਨੂੰ ਉਹ ਮੁੰਡੇ ਮਿਲਣਗੇ ਜਿਹੜੇ ਉੱਥੋਂ ਕਢਾ ਕੇ ਲਿਆ ਕੇ ਔਰ ਉਸੇ ਟਾਈਮ ਤੇ 트럼ਪ ਤੇ ਮੋਦੀ ਦੀ ਜੱਫੀ ਪੈ ਰਹੀ ਹੈ ਉਸੇ ਟਾਈਮ ਤੇ ਜਹਾਜ਼ ਭਰਿਆ ਜਾ ਰਿਹਾ ਗਿਫਟ ਲੈ ਕੇ ਆ ਰਹੇ ਨੇ ਸਾਡੇ ਉਹ ਪਹਿਲਾਂ ਸਾਡਾ ਇੱਕ ਆਪਣਾ ਕੈਪਟਨ ਸਾਹਿਬ ਉਹ ਪਾਕਿਸਤਾਨ ਗਏ ਸੀ ਉਹ ਕੋੜੇ ਲੈ ਆਏ ਉਦੋਂ ਪਹਿਲਾਂ ਬਾਲ ਸਾਹਿਬ ਗਏ ਸੀ ਉਹ ਭੇਡੂ ਲੈ ਉਹਨਾਂ ਦੇ ਘਰੇ ਹੁਣਗੇ ਹੁਣ ਉਹ ਠੀਕ ਹੈ ਨਾ ਚਾਹੀਦਾ ਤਾਂ ਇਹ ਸੀਗਾ ਕਿ ਕੋਈ ਆ ਪਾਕਿਸਤਾਨ ਦੀਆਂ ਜਿਹੜਾਂ ਚ ਵੀ ਬਹੁਤ ਬੈਠੇ ਨੇ ਕੋਈ ਜੰਗੀ ਕੈਦੀ ਨੇ ਪੁਰਾਣੇ ਜਿਨ੍ਹਾਂ ਦੇ ਇੱਥੇ ਬੁੱਤ ਲੱਗੇ ਪਏ ਨੇ ਉਹਨਾਂ ਦੇ ਘਰਦਿਆਂ ਨੇ ਬੁੱਤ ਲਾ ਲਏ ਤੁਹਾਨੂੰ ਪਤਾ ਲੱਗਿਆ ਉਹ ਜਿਉਂਦਾ ਬੰਦਾ ਮੇਰੇ ਕੋਲ ਦੋ ਦਿਨ ਕੇਸ ਐਮਪੀ ਕੋ ਤੌਰ ਤੇ ਆਏ ਸੀਗੇ ਵੀ ਉਹ ਤਾਂ ਜਿਉਂਦਾ ਹੈ ਜੀ ਉੱਥੇ ਉਹ ਕੋਈ ਕਿਥੋਂ ਆਇਆ ਛੁੱਟ ਕੇ ਜਿਹੜਾ ਕੋਈ ਵਾਰੀ 26 ਜਨਵਰੀ ਨੂੰ ਜਾਂ ਕਿਤੇ 15 ਆਪਾਂ ਛੱਡ ਤੇ 15 ਉਹਨਾਂ ਨੇ ਛੱਡ ਤੇ ਉੱਚ ਆ ਜਾਂਦੇ ਨੇ ਉਹਨੇ ਆ ਕੇ ਦੱਸਿਆ ਜੀ ਤੁਹਾਡਾ ਬੰਦਾ ਉੱਥੇ ਜਿਉਂਦਾ ਇੱਥੇ ਬੁੱਤ ਲਾਈ ਬੈਠੇ ਜੀ ਮਾਨਸਾ ਕੋਲੇ ਪਿੰਡ ਹੈ ਜੀ ਉਹ ਮੇਰੇ ਕੋਲੇ ਆਏ ਜੀ ਅਸੀਂ ਤਾਂ ਬੁੱਤ ਲਾਈ ਬੈਠੇ ਆ ਉਹ ਕਹਿੰਦੀ ਉਹਨਾਂ ਬੁੱਤਵਾਲ ਦੇਖਾਂ ਜਾਂ ਕਿੱਧਰ ਦੇ ਕੰਮ ਹੈ ਕੋਈ ਕੰਮ ਹੀ ਨਹੀਂ ਕਰ ਰਿਹਾ ਕੋਈ ਗੌਰ ਹੀ ਨਹੀਂ ਕਰ ਰਿਹਾ ਕਿਹੜੀ ਵਿਦੇਸ਼ ਨੀਤੀ ਹੈ ਇਹਨਾਂ ਦੀ ਸੋ ਕਿਰਪਾ ਕਰਕੇ ਜੇ ਹਾਂ ਪ੍ਰਧਾਨ ਮੰਤਰੀ ਨੇ ਕਹਿਤਾ ਸੀ ਅਸੈਪਟ ਕਰਾਂਗੇ ਆਪਣੇ ਬੰਦੇ ਅਮਰੀਕਾ ਜੀ ਕੋਈ ਭੇਜੂਗਾ ਪਰ ਸੈਪਟ ਤਾਂ ਤੁਸੀਂ ਰਿਸਪੈਕਟਫੁਲ ਵੇ ਨਾਲ ਕਰ ਲੋ ਕਿ ਜਹਾਜ਼ ਆਪਣਾ ਭੇਜ ਦਿਓ ਤੁਸੀਂ 에어 ਇੰਡੀਆ ਦਾ ਭੇਜ ਦਿਓ ਪਰ ਕੇ ਆਜੇ ਚੱਲੀ ਕੋਈ ਗੱਲ ਨਹੀਂ ਉਹਨਾਂ ਦੀ ਉਹਨਾਂ ਦੀ ਉਹ ਉਹਨਾਂ ਦੇ ਹੀ ਹੈ ਉਹਨਾਂ ਦੀ ਤੁਸੀਂ ਕੱਲ ਕਹਿ ਰਹੇ ਸੀ ਪੁਸ਼ੇ ਕਮਿਊਨੀਕੇਸ਼ਨ ਲੈਟਰ ਆਪਕਸ ਵੀ ਆ ਗਿਆ ਕਿ ਉਹ ਮੀਡੀਆ ਨੂੰ ਬਤਾ ਦੇ ਨੇ ਪ੍ਰੋਟੈਸਟ ਕਰਦੇ ਨੇ ਕੋਈ ਅਫੀਸ਼ੀਅਲ ਲੈਟਰ ਨਹੀਂ ਕਰਦੇ ਨੀ ਉਹ ਕਹਿੰਦੇ ਆ ਮਾਰਾ ਹੈ ਪਰ ਐਥੇ ਤੱਕ ਤਾਂ ਸਾਡਾ ਇਦੋਂ ਗਾਹਾਂ ਕਹਿੰਦੇ ਸਾਡਾ ਨਹੀਂ ਉਹ ਕਹਿੰਦੇ ਹੁਣ ਕਿ ਅਸੀਂ ਉਹਨਾਂ ਨੂੰ ਤਾਂ ਜਿਹੜੇ ਪਾਈਰੋਡ ਵਾਲੇ ਨੇ ਉਹਨੂੰ ਤਾਂ ਬਾਹਰ ਕੱਢ ਦੇ ਉਹ ਤਾਂ ਅਸੀਂ ਗੱਡੀਆਂ ਮੰਗਾ ਲੀਆਂ ਹੁਣ ਇਹ ਕਿੰਨੇ ਵਜੇ ਕਲੀਅਰ ਹੁੰਦੇ ਨੇ ਉਹ ਉਸਵੇ ਸੁਖਾ ਸੰਚੁੰਦਨੇ ਗੁਰੂ ਮਹਾਰਾਜ 2 ਵਜੇ 3 ਵਜੇ ਹਾਂ ਜੇ ਉਹ ਮੱਥਾ ਟੇਕਣਾ ਚਾਹਣਗੇ ਸਾਡਾ ਰਹਿ ਰਿਹਾ ਹੈ ਇਦਾਂ ਹੀ ਕਹਿੰਦਾ ਕਿ ਸਵੇਰੇ ਬਾਕੀ ਜਿਹੜੇ ਉਹਨ ਸਵੇਰੇ 6:30 ਵਜੇ ਫਲਾਈਟ ਹੈ ਉਹ ਉਧਰ ਹੀ ਰੱਖ ਲੈਣੀ ਉਹਨਾਂ ਨੂੰ ਬਾਕੀ ਜਿਹੜੇ ਨੇ ਉਹ ਜਿਹੇ ਗੁਰਮਾਰਾ ਸਾਹਿਬ ਦੇ ਮੱਥਾ ਟੇਕਣਾ ਚਾਹਣਗੇ ਅਸੀਂ ਸਰ ਲਾਸਟ ਕੀ ਹੈ ਮੈਨੂੰ ਸਾਈਆਂ ਸੀ ਪਰ ਉਹਨਾਂ ਉਹਨਾਂ ਦੇ ਜਿਹੜੇ ਬੱਚੇ ਸੀ ਉਹਨਾਂ ਨੂੰ ਪੁਲਿਸ ਨੂੰ ਵਾਪਸ ਕਰ ਦਿੱਤੇ ਤੇਰੇ ਨੂੰ ਨਹੀਂ ਦਿੱਤੇ ਸੀ ਉਹ ਬੱਚੇ ਹੁਣ ਕੋਈ ਪ੍ਰੋਬਲਮ ਨਹੀਂ ਹੈ ਸਾਡੇ ਅਸੀਂ ਰਿਕਾਰਡ ਦੇਖ ਲਏ ਸਾਰਿਆਂ ਦਾ ਸਾਰੇ ਠੀਕ ਹਾਂ ਸਾਬ ਇੱਕ ਰਿਕਵੈਸਟ ਕੀ ਹੈ ਜੋ ਵੀ ਅਫੀਸ਼ੀਅਲ ਡਾਟਾ ਹੈ ਰਿਲੀਜ਼ ਹੈ ਉਹ ਆਪਣੇ ਡਿਪਟੀ ਕਮਿਸ਼ਨਰ ਜਾਂ ਕਿਸੇ ਉੱਚ ਅਧਿਕਾਰੀ ਕੋਲ ਅਫੀਸ਼ੀਅਲੀ ਜ਼ਰੂਰ ਕਨਵੇ ਕਰ ਕਿ ਕਿਵੇਂ ਕਿਸ ਤਰ੍ਹਾਂ ਦਾ ਮਤਲਬ ਕੀ ਕੋਈ ਵੀ ਕਿਹੜਾ ਵੀ ਡਾਟਾ ਜਿਹੜੇ ਲੋਕ ਆ ਰਹੇ ਨੇ ਕਿੰਨੇ ਵਜੇ ਕੋਈ ਅਫੀਸ਼ੀਅਲ ਡਾਟਾ ਦੇਖੋ ਪਹਿਲਾਂ ਤਾਂ ਉਹਨਾਂ ਨੇ ਦੱਸਿਆ ਹੀ ਨਹੀਂ ਸਾਨੂੰ ਸਾਡੇ ਕੋਲ ਥੋੜਾ ਜਿਹਾ ਡਾਟਾ ਆਇਆ ਹੁਣ ਜੋ ਵੀ ਤੁਸੀਂ ਕਰਨਾ ਹੈ ਹੈਨਾ ਕਿੱਥੋਂ ਕਿੱਥੋਂ ਦੇ ਨੇ ਦੇ ਦਾਂਗੇ ਉਹ ਤੁਹਾਨੂੰ ਦੇ ਉਹ ਤਾਂ ਨਹੀਂ अदरवाइज ਸਪੈਕੂਲੇਸ਼ਨ ਲੱਗਦੀ ਹੈ ਉਹਦਾ ਨੁਕਸਾਨ ਹੋਊਗਾ ਉਹੋ ਉਹ ਕਹਿੰਦਾ ਵਾਲ ਕਟਾਉਣ ਗਿਆ ਬੰਦਾ ਕਹਿੰਦਾ ਵਾਲ ਕੀ ਟਿਕਟ ਨੇ ਉਹ ਕਹਿੰਦਾ 5 ਮਿੰਟ ਟਹਿਰ ਜਾ ਥੱਲੇ ਆਉਣ ਵਾਲੇ ਨੇ ਠੀਕ ਹੈ ਨਾ ਨਹੀਂ ਤਾਂ ਕੱਲ ਨੂੰ ਪਤਾ ਲੱਗ ਜੂਗਾ ਤੁਹਾਨੂੰ ਅਸੀਂ ਅੱਜ ਦੇ ਦਾਂਗੇ ਤੁਹਾਨੂੰ ਜੋ ਸਾਡੇ ਕੋਲੇ ਆ ਗਿਆ ਅਸੀਂ ਦੇ ਦਾਂਗੇ ਇਹ ਕਿਹੜਾ ਗੁੱਲਕੋਣ ਵਾਲੀ ਚੀਜ਼ ਹੈ ਕੋਈ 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 ਗਲਤ ਬੰਦੇ ਆ ਰਹੇ ਨੇ ਜਾਂ ਅਸੀਂ ਉਹਨਾਂ ਨੂੰ ਕਿਤੇ ਅਣ ਦੱਸੀ ਥਾਂ ਤੇ ਲੈ ਜਾਵਾਂਗੇ ਉਹਨਾਂ ਦਾ ਘਰੇ ਛੱਡ ਕੇ ਆਵਾਂ ਕੱਲ ਨੂੰ ਘਰੇ ਚੱਲ ਜੇ ਉਹਨਾਂ ਦੇ ਇੰਟਰਵਿਊ ਪਹਿਲੇ 10 ਮਹੀਨਿਆਂ ਕਿ ਦੇ ਕੈਬਲ ਏਜੰਟਸ 'ਤੇ ਕਾਰਵਾਈ ਹੋਈ ਹੈ ਪੰਜਾਬ ਕਰਤਾਨਾ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਕਿ ਜਿਹੜੇ ਜਿਹੜੇ ਦੱਸੀ ਜਾਂਦੇ ਆ ਕਿ ਹੁਣ ਇਹਨਾਂ ਤੋਂ ਵੀ ਪੁੱਛਾਂਗੇ ਤੁਹਾਨੂੰ ਕਿਹੜੇ ਏਜੰਟ ਨੇ ਕੀ ਕਿਹਾ ਸੀ ਕਿੰਨੇ ਪੈਸੇ ਲਏ ਸੀ ਹਲੇ ਤੱਕ ਤਾਂ ਕਿੰਨਾ ਡਾਟਾ ਹੋ ਗਿਆ ਮੈਂ ਕੋਈ ਇਸਤਾਜੇ ਡਾਟਾ ਨਹੀਂ ਆਜੇ ਅਜੇ ੱੱਕਰ ਕਰ ਲੈਣ ਠੀਕ ਹੈ ਨਾ ਉਹ ਤਾਂ ਸਾਰਾ ਫਿਰ ਪੁੱਛ ਲਾਂਗੇ ਨਾ ਕਿ ਕਿੱਥੋਂ ਹੋਇਆ ਕਈ ਕਈ ਇਹੋ ਜਿਹੇ ਵੀ ਨਹੀਂ ਜਿਹੜੇ ਮੁੰਬਈ ਦੇ ਟਰੈਵਲ ਏਜੰਟਾਂ ਤੋਂ ਗਏ ਨੇ ਮੁੰਬਈ ਦੇ ਟਰੈਵਲ ਏਜੰਟਾਂ ਦੀ ਐਸਾ 10 ਐਫਆਈਆ ਦਾ ਦੱਸ ਦਿੱਤੀ ਆਪਾਂ 10 ਐਫਆਈਆ ਦਾ ਦੱਸ 10 ਐਫਆਈਆ ਹੋਈਆਂ ਹਾਂ ਹਾਂ 10 ਐਫਆਈਆ ਭਾਜਪਾ ਹੁਣ ਰੋਕ ਲਗਾ ਰਹੀ ਹੈ ਕਿ ਜਦ ਤੱਕ ਟਰੈਵਲ ਏਜੰਟੀ ਪੰਜਾਬ ਦੇਗੇ ਉਹ ਵੀ ਪੰਜਾਬ ਤੇ ਤਾਂ ਜੋ ਮਰਜ਼ੀ ਲਈ ਆ ਰੋਪ ਉਹ ਉਹ ਜੋ ਮਰਜ਼ੀ ਕਰ ਲੈਣ ਉਹ ਕਹਿੰਦਾ ਵੀ ਮੁੰਡਾ ਕਹਿੰਦਾ ਵੀ ਬੇਬੇ ਜੇ ਨੰਬਰਦਾਰ ਮਰ ਗਿਆ ਕੌਣ ਬਣੂਗਾ ਫੇਰ ਉਹ ਕਹਿੰਦਾ ਕਹਿੰਦੀ ਬੇਟਾ ਉਹਦਾ ਮੁੰਡਾ ਬਣ ਜੂ ਕਹਿੰਦਾ ਜੇ ਉਹਦਾ ਮੁੰਡਾ ਮਰ ਗਿਆ ਕਹਿੰਦਾ ਫਿਰ ਛੋਟਾ ਮੁੰਡਾ ਬਣ ਜੂ ਕਹਿੰਦੀ ਛੋਟਾ ਮਰ ਗਿਆ ਉਹ ਕਹਿੰਦੀ ਭਾਵੇਂ ਸਾਰਾ ਪਿੰਡ ਮਰ ਜੇ ਪੁੱਤ ਪਰ ਤੂੰ ਨਾ ਬਰਦਾ ਨਹੀਂ ਬਣਦਾ ਭਾਜੀਪੀ ਨੂੰ ਮੈਂ ਕਹਿਣਾ ਚਾਹਉਣਾ ਜੋ ਮਰਜੀ ਇਲਜ਼ਾਮ ਲਾ ਲਓ ਜੋ ਮਰਜੀ ਕਰ ਲਓ ਤੁਸੀਂ ਪੰਜਾਬ ਚ ਨਹੀਂ ਆ ਸਕਦੇ